ਧੋਬੀਆਣਾ ਨਗਰ ਦੇ ਗਲੀ ਨੰਬਰ 1/4 ਵਿੱਚ ਲੱਗੀ ਇੱਕ ਘਰ ਨੂੰ ਭਿਆਨਕ ਅੱਗ। ਪੜੋਸੀਆਂ ਦਾ ਦੱਸਣਾ ਹੈ ਕਿ ਇੱਕ ਵਿਧਵਾ ਔਰਤ ਦਾ ਘਰ ਹੈ, ਜੋ ਕਿ ਆਪਣੇ ਕੰਮ ਤੇ ਗਈ ਹੋਈ ਸੀ। ਬਾਅਦ ਦੇ ਵਿੱਚ ਅਚਾਨਕ ਅੱਗ ਲੱਗਣ ਕਾਰਨ ਕਾਫੀ ਨੁਕਸਾਨ ਹੋਇਆ ਹੈ। ਆਓ ਦੇਖਦੇ ਹਾਂ Rattan TV ਦੀ ਇੱਕ ਰਿਪੋਰਟ।
ਕੀ ਨਾਮ ਹੈ ਤੁਹਾਡਾ?
मौनमती रॉय।
क्या हुआ है आपके घर में?
मुझे भी नहीं पता सर, मैं तो स्कूल गया था।
कितने टाइम से यहाँ पे रह रहे हो आप?
यहाँ 10 साल तो मेरा हो गया है, 10 साल के।
काम क्या करते हो आप?
मैं स्कूल में पियोन का काम करती हूँ।
फिर नुकसान कितना होगा जी?
इंसान को पता नहीं है अभी कितना हो गया, वो नहीं पता।
घर को सारा सारा सामान जल गया?
हाँ जी सर।
क्या मांग क्या करते हो आप, डिमांड क्या?
डिमांड तो मुझे कुछ पता नहीं, मैं क्या मांगू नहीं उसे नहीं, मुझे नहीं पता।
ਤੇ ਜੀ ਇੱਕ ਬਸ ਸਾਨੂੰ ਪਤਾ ਲੱਗ ਗਿਆ ਸੀਗਾ, ਤੁਸੀਂ ਆਪਣਾ ਘਰ ਨਾਲ ਹੀ ਹੈ ਨਾ, ਤੇ ਇਸ ਕਰਕੇ ਨਾ ਬਸ ਥੋੜਾ ਜਿਹਾ ਇਹ ਵੀ ਉਹ ਹੋ ਗਿਆ ਹੈਗਾ, ਪਤਾ ਲੱਗ ਗਿਆ, ਲੋਕਾਂ ਨੂੰ ਬੁਲਾਇਆ ਹੈਗਾ ਗਾ, ਤੇ ਇਸ ਕਰਕੇ ਬਸ ਚਲੋ ਇੰਨਾ ਹੋ ਗਿਆ, ਵਿਚਾਰਿਆਂ ਦਾ ਨੁਕਸਾਨ ਹੋ ਗਿਆ ਕਾਫੀ।
ਕਿੰਨਾ ਕੁ ਮਚ ਗਿਆ ਜੀ?
ਤਾਂ ਕਾਫੀ ਕੁਝ ਜਲ ਗਿਆ ਜੀ, ਸਾਰਾ ਕੁਝ ਹੀ ਜਲ ਗਿਆ, ਕੁਝ ਵੀ ਨਹੀਂ ਰਿਹਾ ਹੈਗਾ।
ਕਿਵੇਂ ਅੱਗ ਕਿਵੇਂ ਬੁਝਾਈ ਫਿਰ ਤੁਸੀਂ?
ਅੱਗ ਜੀ ਅਸੀਂ ਫਿਰ ਪਹਿਲਾਂ ਤਾਲਾ ਤੋੜਿਆ, ਤਾਲਾ ਤੋੜ ਕੇ ਫਿਰ ਆਹ ਜਿਹੜੀਆਂ ਲਾਈਟ ਵਾਲੀ ਹੁੰਦੀਆਂ ਤਾਰਾਂ ਕੱਟੀਆਂ ਸੀ। ਇਹ ਤੋਂ ਬਾਅਦ ਚ ਅਸੀਂ ਫਿਰ ਅੰਦਰ ਵੜ ਕੇ ਫਿਰ ਪਾਣੀ ਪੂਣੀ ਲਾ ਕੇ ਇਹਨਾਂ ਨੇ ਵਿਚਾਰਿਆਂ ਨੇ ਸਾਰੇ ਆ ਗਏ, ਪੈਪ ਰਾਹੀਂ ਅਸੀਂ ਬੰਦ ਕੀਤਾ।
ਕੋਈ ਹੈ ਨਹੀਂ ਸੀ ਘਰ ਚ ਉਸ ਟਾਈਮ?
ਨਹੀਂ ਜੀ, ਕੋਈ ਵੀ ਹੈ ਨਹੀਂ ਸੀ ਇਸ ਟਾਈਮ, ਇਹਦਾ ਵਿਚਾਰੇ ਡਿਊਟੀ ਗਏ ਹੋਏ ਸੀਗੇ। ਹਾਂਜੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਇੰਦਰਜੀਤ ਸਿੰਘ ਹੈ।
ਕਿਹੜਾ ਮਹੱਲਾ ਜੀ ਇਹ?
ਇਹ ਧੋਬੀਆਣਾ ਨਗਰ ਆ।
ਕੀ ਮਾਮਲਾ ਕੀ ਹੋਇਆ ਜੀ?
ਇਹ ਅੱਗ ਦਾ ਪਤਾ ਨਹੀਂ ਕਿਸ ਤਰ੍ਹਾਂ ਲੱਗੀ ਹੈ। ਕੁੜੀ ਆਪਦੇ ਕੰਮ ਤੇ ਗਈ ਹੋਈ ਸੀਗੀ, ਇਹਦੇ ਘਰ ਵਾਲਾ ਮਰਿਆ ਹੋਇਆ ਹੈ ਤੇ ਇਹ ਇਕੱਲੀ ਇਕੱਲੀ ਹੈਗੀ ਹੈ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਨੁਕਸਾਨ ਇਹਦਾ ਕਾਫੀ ਹੋਇਆ ਜੀ, ਹੁਣ ਇਹ ਤਾਂ ਵੇਖੇ ਤੋਂ ਪਤਾ ਲੱਗੂਗਾ ਇਹ।
ਸਾਰਾ ਕੁਝ ਸੜ ਕੇ ਸੁਆਹ ਹੋ ਗਿਆ ਜੀ?
ਹਾਂ, ਸਾਰਾ ਕੁਝ ਸੜ ਕੇ ਸੁਆਹ ਹੋ ਗਿਆ।
ਕੀ ਮੰਗ ਕੀ ਕਰਦੇ ਹੋਗੇ?
ਮੰਗ ਜੀ, ਇਹਨੂੰ ਮਦਦ ਮਿਲਦੇ ਜੋ ਕੁਝ ਸਰਕਾਰ ਦੇ ਸਕਦੀ ਹੈ।
ਕੀ ਕੰਮ ਕਰਦੀ ਹੈ ਇਹ?
ਹੋਰ ਕਿਸੇ ਦੇ ਵੱਸ ਤਾਂ ਹੈ ਹੀ ਨਹੀਂ।
ਕੀ ਕੰਮ ਕਰਦੇ ਘਰ ਵਾਲੇ?
ਪੜ੍ਹ ਰਹੀ ਹੈ ਵਿਚਾਰੀ। ਘਰਾਂ ਤੇ ਤਾਂ ਡੈਥ ਹੋਈ ਵੀ ਹੈ।
ਆਪ ਕੀ ਕੰਮ ਕਰਦੇ ਹੋ?
ਆਪ ਇਹ ਸੰਜੇ ਵੀ ਅਰਥ ਸੇਵਾਦਾਰ ਲੱਗੀ ਹੋਈ ਹੈ, ਸੰਜੇ ਵੀ ਸਕੂਲ।
ਕਿੰਨੇ ਕੁ ਵਜੇ ਦੀ ਗੱਲ ਆ?
ਇਹ ਕੋਈ 11 ਕੁ 11:30 ਹੋ ਗਏ ਆ।
ਠੀਕ ਹੈ।
ਬਸ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਲਕਰਨ ਸਿੰਘ ਜੀ, ਮੈਂ ਫਾਇਰ ਕਰਦਾ ਸਰਵਿਸ ਜੀ।
ਕੀ ਕੰਮ ਕਰਦੇ ਹੋ? ਕੀ ਮਾਮਲਾ ਜੀ ਇੱਥੇ, ਕਿਹੜੀ ਜਗ੍ਹਾ ਤੇ?
ਸਾਨੂੰ ਜੀ ਇਤਲਾਹ ਮਿਲੀ ਫਾਇਰ ਬ੍ਰਿਗੇਡ ਤੇ ਵੀ ਗਲੀ ਨੰਬਰ 1/4 ਚ ਧੋਬੀਆਣਾ ਨਗਰ ਅੱਗ ਲੱਗੀ ਆ। ਅਸੀਂ ਉਸੇ ਵੇਲੇ ਦੋ ਗੱਡੀਆਂ ਉੱਥੋਂ ਰਵਾਨਾ ਕੀਤੀਆਂ ਜੀ। ਇੱਕ ਗੱਡੀ ਤਾਰਾਂ ਨੀਵੀਆਂ ਹੋਣ ਕਰਕੇ ਸਾਡੀ ਪਿੱਛੇ ਖੜੀ ਆ, ਇੱਕ ਨਾਲ ਅਸੀਂ ਗੱਡੀ ਤੇ ਅੱਗ ਤੇ ਕਾਬੂ ਪਾਇਆ ਜੀ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਲਗਭਗ 2 ਤੋਂ 3 ਲੱਖ ਦਾ ਨੁਕਸਾਨ ਹੋ ਗਿਆ ਜੀ, ਤੇ ਦੋ ਤਿੰਨ ਸਿਲੰਡਰ ਸੀ, ਉਹ ਸੇਫ ਕੱਢ ਲਏ ਗਏ ਬਾਹਰ।
ਕਾਰਨ ਪਤਾ ਲੱਗਿਆ ਕੀ ਸੀ?
ਹਜੇ ਤੱਕ ਮੌਕੇ ਤੇ ਕਾਰਨ ਦਾ ਨਹੀਂ ਪਤਾ ਲੱਗ ਸਕਿਆ ਜੀ, ਤੇ ਹੁਣ ਅੱਗ ਤੇ ਕੰਟਰੋਲ ਹੈ ਜੀ।
ਘਰ ਵਾਲੇ ਦੀ ਡੈਥ ਹੋਈ ਹੋਈ ਹੈ। ਹੋਰ ਸਰ ਕੀ ਹਾਲ ਆ?
ਠੀਕ ਠਾਕ, ਵਧੀਆ, ਠੀਕ ਠਾਕ।
ਕੱਲੀ ਰਹਿ ਰਹੀ ਹੈ, ਕੱਲੀ ਰਹਿ ਰਹੀ।
ਰਾਜ ਪਿੱਛੇ।